ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਕਿ ਭਗਵਾਨ ਆਪਣੇ ਭਗਤਾਂ ਦੀ ਰੱਖਿਆ ਜ਼ਰੂਰ ਕਰਦਾ ਹੈ। ਬਾਣੀ ਦੇ ਵਿੱਚ ਵੀ ਚੌਥੇ ਪਾਤਸ਼ਾਹ ਨੇ ਉਚਾਰਨ ਕੀਤਾ ਹੈ, ਹਰ ਜੁਗ ਜੁਗ ਭਗਤ ਉਪਾਇਆ, ਭੈਜ ਰੱਖਦਾ ਆਇਆ ਰਾਮ ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛੁਡਾਇਆ। ਜੁਗਾਂ ਜੁਗਾਂ ਤੋਂ ਲੈ ਕੇ ਭਗਵਾਨ ਆਪਣੇ ਭਗਤਾਂ ਦੀ ਰੱਖਿਆ ਕਰਦਾ ਆਇਆ, ਪੈਜ ਰੱਖਦਾ ਆਇਆ। ਜਿਵੇਂ ਹਰਨਾਕਸ਼ ਪਾਪੀ ਦੁਸ਼ਟ ਤੋਂ ਪ੍ਰਹਿਲਾਦ ਨੂੰ ਬਚਾਇਆ, ਜਿਵੇਂ ਭਗਤ ਨਾਮਦੇਵ ਜੀ ਲਈ ਮੰਦਰ ਘੁਮਾ ਦਿੱਤਾ। ਸੋ ਇਸੇ ਤਰ੍ਹਾਂ ਹਰ ਯੁੱਗ ਦੇ ਵਿੱਚ ਹੀ ਜੋ ਭਗਵਾਨ ਹੈ ਆਪਣੇ ਭਗਤਾਂ ਦੀ ਰੱਖਿਆ ਕਰਦਾ ਆਇਆ। ਇੱਕ ਸਮੇਂ ਅਹੱਲਿਆ ਨੂੰ ਉਸਦੇ ਪਤੀ ਰਿਸ਼ੀ ਗੌਤਮ ਨੇ ਉਸ ਨੂੰ ਕਿਸੇ ਗੱਲ 'ਤੇ ਸ਼ਰਾਪ ਦੇ ਦਿੱਤਾ ਅਤੇ ਉਹ ਪੱਥਰ ਦੀ ਸ਼ਿਲਾ ਬਣ ਗਈ। ਉਸ ਤੋਂ ਬਾਅਦ ਅਹੱਲਿਆ ਨੇ ਬੇਨਤੀ ਕਰੀ ਕਿ ਤੁਸੀਂ ਮੈਨੂੰ ਸ਼ਰਾਪ ਤਾਂ ਦੇ ਦਿੱਤਾ ਹੈ, ਪਰ ਇਸ ਦਾ ਹੱਲ ਕਿਵੇਂ ਹੋਵੇਗਾ, ਮੈਂ ਠੀਕ ਕਿਵੇਂ ਹੋਵਾਂਗੀ? ਗੌਤਮ ਰਿਸ਼ੀ ਜੀ ਨੇ ਆਖਿਆ ਕਿ ਜਦੋਂ ਰਾਮ ਭਗਵਾਨ ਆਪਣੇ ਬਨਵਾਸ ਦੇ ਦੌਰਾਨ ਯਾਤਰਾ ਕਰਦੇ ਹੋਏ ਆਉਣਗੇ ਤਾਂ ਉਦੋਂ ਉਹਨਾਂ ਦੀ ਚਰਨ ਛੋਹ ਦੇ ਨਾਲ ਤੇਰਾ ਉੱਧਾਰ ਹੋਵੇਗਾ। ਅਹੱਲਿਆ ਨੇ ਬੇਨਤੀ ਕਰੀ ਕਿ ਮਹਾਰਾਜ, ਹਜੇ ਤਾਂ ਦੁਆਪਰ ਯੁੱਗ ਆਉਣਾ ਹੈ, ਫਿਰ ਤ੍ਰੇਤਾ ਯੁੱਗ ਆਵੇਗਾ, ਬਹੁਤ ਯੁੱਗ ਅਤੇ ਬਹੁਤ ਸਮਾਂ ਲੱਗੇਗਾ ਰਾਮ ਭਗਵਾਨ ਨੂੰ ਆਉਣ ਦੇ ਵਿੱਚ। ਤਾਂ ਗੌਤਮ ਰਿਸ਼ੀ ਜੀ ਨੇ ਉਸੇ ਸਮੇਂ ਯੁੱਗ ਪਲਟ ਦਿੱਤਾ। ਗੌਤਮ ਰਿਸ਼ੀ ਜੀ ਨੇ ਕਿਹਾ ਕਿ ਹੁਣ ਪਹਿਲਾਂ ਤ੍ਰੇਤਾ ਯੁੱਗ ਆਵੇਗਾ, ਫਿਰ ਦੁਆਪਰ ਯੁੱਗ ਆਵੇਗਾ। ਉਸੇ ਤਰ੍ਹਾਂ ਹੀ ਤ੍ਰੇਤਾ ਯੁੱਗ ਦੇ ਵਿੱਚ ਜਦੋਂ ਭਗਵਾਨ ਰਾਮਚੰਦਰ ਜੀ ਬਨਵਾਸ ਦੇ ਲਈ ਗਏ ਤਾਂ ਰਸਤੇ ਦੇ ਵਿੱਚ ਉਹਨਾਂ ਦਾ ਉਸ ਸ਼ਿਲਾ ਦੇ ਨਾਲ ਪੈਰ ਟਕਰਾਇਆ ਅਤੇ ਉਹ ਅਹੱਲਿਆ ਉਸ ਆਪਣੇ ਸ਼ਰਾਪ ਤੋਂ ਮੁਕਤ ਹੋ ਗਈ। ਸੋ ਇਸੇ ਤਰ੍ਹਾਂ ਹੀ ਜਦੋਂ ਹਾਥੀ ਨੂੰ ਮਗਰਮੱਛ ਨੇ ਫੜ ਲਿਆ ਸੀ ਸਮੁੰਦਰ ਦੇ ਵਿੱਚ, ਤਾਂ ਉਦੋਂ ਵੀ ਭਗਵਾਨ ਨੇ ਉਸ ਨੂੰ ਆ ਕੇ ਉੱਥੋਂ ਛੁਡਵਾਇਆ। ਭਗਤ ਨਾਮਦੇਵ ਜੀ ਵੀ ਆਪਣੀ ਬਾਣੀ ਦੇ ਵਿੱਚ ਉਚਾਰਨ ਕਰਦੇ ਹਨ, ਨੌ ਸੌ ਅਠਾਸੀ ਅੰਗ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਵਿੱਚ ਦਰਜ ਹੈ। ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਣ ਉਧਾਰੀਅਲੇ। ਦੁਸ਼ਾਸਨ ਕੀ ਸਭਾ ਦਰੋਪਦੀ ਅੰਬਰ ਲੇਤ ਉਬਾਰੀਅਲੇ। ਗੌਤਮ ਨਾਰ ਅਹੱਲਿਆ ਤਾਰੀ, ਪਾਵਨ ਕੇਤਕ ਤਾਰੀਅਲੇ। ਐਸਾ ਅਦਮ ਅਜਾਤ ਨਾਮਦੇਉ, ਤਉ ਸਰਣਾਗਤ ਆਈਅਲੇ।